ਸਭ ਤੋਂ ਪਹਿਲੇ ਪ੍ਰਭੂ ਯੀਸ਼ੂ ਮਸੀਹ ਦੇ ਮਿੱਠੇ ਔਰ ਮਧੁਰ ਨਾਮ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਔਰ ਇਹ ਖੁਦਾਵੰਦ ਦਾ ਵੱਡਾ ਧੰਨਵਾਦ ਹੈ, ਪ੍ਰਭੂ ਦਾ ਫਜ਼ਲ ਹੈ। ਔਰ ਆਪ ਸਭ ਦੇ ਚੈਨਲ ਦੇ ਮਾਧਿਅਮ ਜ਼ਰੀਏ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਵਿੱਚ ਪ੍ਰਭੂ ਦੇ ਦਾਸ ਪਾਸਟਰ ਸ਼ੰਕਰ ਜੀ ਹੈ ਔਰ ਜਿਨ੍ਹਾਂ ਨੂੰ ਡਿਸਟ੍ਰਿਕਟ ਜਿਹੜਾ ਹੈ ਪ੍ਰਧਾਨ, ਮਤਲਬ ਪਾਸਟਰਾਂ ਦੇ ਲਾਇਆ ਗਿਆ ਹੈ। ਪਾਸਟਰ ਆਕਾਸ਼ ਜੀ ਨੂੰ ਉਮੀਦ ਪ੍ਰਧਾਨ ਲਗਾਇਆ ਗਿਆ ਹੈ। ਔਰ ਜਦੋਂ ਆਪਾਂ ਖੁਦਾ ਦੇ ਕਲਾਮ ਦੇ ਵਿੱਚੋਂ ਪੜ੍ਹਦੇ ਹਾਂ ਤੇ ਪ੍ਰਭੂ ਦੀ ਬਾਣੀ ਦੇ ਵਿੱਚ ਲਿਖਿਆ ਹੈ, ਦੇਖਿਆ ਕਿ ਪ੍ਰਭੂ ਜੀ ਕਹਿੰਦੇ, ਫਸਲ ਤਾਂ ਪੱਕੀ ਹੋਏ ਨੇ ਪਰ ਮਜ਼ਦੂਰ ਬੜੇ ਘੱਟ ਨੇ। ਸੋ ਉਸ ਚੀਜ਼ ਨੂੰ ਸਮਝਦੇ ਹੋਏ ਖੁਦਾ ਦੇ ਦਾਸਾਂ ਨੂੰ ਨਿਯੁਕਤ ਕੀਤਾ ਹੋਇਆ ਹੈ ਤਾਂ ਜੋ ਹੋਰ ਪ੍ਰਭੂ ਦੀ ਸੇਵਕਾਂ ਨੂੰ ਅੱਗੇ ਵਧਾਉਣ ਔਰ ਇਹਨਾਂ ਦੇ ਜ਼ਰੀਏ ਬਹੁਤ ਸਾਰੇ ਲੋਕ ਜਿਹੜੇ ਹੈ ਖੁਦਾ ਦੇ ਨਾਮ ਨੂੰ ਜਾਣਨ ਵਾਲੇ ਬਣ ਜਾਣ ਔਰ ਇਹਨਾਂ ਦੇ ਜ਼ਰੀਏ ਪ੍ਰਭੂ ਦੀ ਜੋ ਪ੍ਰੇਮ ਦਾ, ਜੋ ਪਿਆਰ ਦਾ ਸੰਦੇਸ਼ ਹੈ, ਉਹ ਲੋਕਾਂ ਤੱਕ ਪਹੁੰਚਾਇਆ ਜਾਵੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਕਿਸੇ ਪਾਸਟਰ ਨੂੰ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਜਿਵੇਂ ਹਾਲ ਹੀ ਵਿੱਚ ਕੁਝ ਸਟੇਟਾਂ ਦੇ ਵਿੱਚ ਕਾਫੀ ਚਰਚਾਂ ਦੇ ਉੱਪਰ ਸਤਾਅ ਆਇਆ ਤੇ ਉੱਥੇ ਜਾ ਕੇ ਵੀ ਲੀਗਲ ਐਕਸ਼ਨ ਕਮੇਟੀ ਨੇ ਜਿਹੜਾ ਹੈ ਵਰਕ ਕੀਤਾ ਹੈ। ਔਰ ਆਉਣ ਵਾਲੇ ਦਿਨਾਂ ਵਿੱਚ ਵੀ ਜਿੱਥੇ ਵੀ ਕਿਤੇ ਪ੍ਰੋਬਲਮ ਆਏਗੀ ਔਰ ਉਹ ਨਾਲ ਖੜ੍ਹੇਗੀ ਕਮੇਟੀ ਜਿਹੜੀ ਹੈ, ਉਹਨਾਂ ਦੀ ਹੈਲਪ ਦੇ ਲਈ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇਗੀ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਸੋ ਮੇਰਾ ਨਾਮ ਕੁਲਦੀਪ ਸਿੰਘ ਤੁੰਗ, ਗੁਰਦਾਸਪੁਰ ਤੋਂ, ਪੰਜਾਬ incharge Legal Action Committee All India. ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜੋ ਅੱਜ ਇੱਕ ਪਿੰਡ ਬੱਬੇਹਾਲੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਲੀਗਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ, ਜਿਹੜੇ ਅਸੀਂ ਚਾਰ ਵਿੰਗ ਬਣਾਏ ਹੋਏ ਨੇ: ਸਪੋਰਟਸ ਵਿੰਗ, ਪੋਲੀਟੀਕਲ ਵਿੰਗ, ਮਹਿਲਾ ਵਿੰਗ, ਪਾਸਟਰ ਵਿੰਗ। ਸੋ ਪੋਲੀਟੀਕਲ ਵਿੰਗ ਦੇ ਪਹਿਲਾਂ ਵੀ ਨਿਯੁਕਤੀਆਂ ਕੀਤੀਆਂ ਗਈਆਂ ਨੇ। ਸੋ ਅੱਜ ਦਾ ਜਿਹੜੀ ਨਿਯੁਕਤੀ ਹੈ ਪਿੰਡ ਬੱਬੇਹਾਲੀ ਦੇ ਵਿੱਚ ਸਾਡੇ ਬ੍ਰਦਰ ਸੰਦੀਪ ਸਿੰਘ ਭਲਵਾਨ, ਜਿਨ੍ਹਾਂ ਨੂੰ ਸਪੋਰਟਸ ਵਿੰਗ ਦਾ ਪੰਜਾਬ ਪ੍ਰਧਾਨ ਲਗਾਇਆ ਗਿਆ ਹੈ, ਔਰ ਸਾਡੇ ਵਿੱਚ ਹੋਰ ਵੀ ਪਾਸਟਰ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜੋ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਪਿੰਡਾਂ ਦੇ ਥਾਵਾਂ ਦੇ ਵਿੱਚ ਨਿਯੁਕਤੀਆਂ ਕੀਤੀਆਂ ਜਾਣਗੇ। ਜੋ ਇਹ ਲੀਗਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਜੋ ਮੇਨ ਏਜੰਡਾ ਆ ਕਿ ਜਿਵੇਂ ਕਿ ਲੋਕਾਂ ਨੂੰ ਦਬਾਇਆ ਜਾਂਦਾ ਆ, ਲੋਕਾਂ ਨੂੰ ਹੱਕ ਨਹੀਂ ਮਿਲਦੇ, ਜਿਵੇਂ ਪਾਸਟਰਾਂ ਦਾ ਅੱਤਿਆਚਾਰ ਦਿਨੋਂ ਦਿਨ ਵੱਧ ਰਹੇ ਨੇ, ਚਰਚਾਂ ਦੇ ਹਮਲੇ ਹੋ ਰਹੇ ਨੇ, ਇਹਨਾਂ ਦੇ ਵਿਰੁੱਧ ਸਾਡੀ ਇੱਕ ਜੰਗ ਛਿੜੀ ਹੋਈ ਆ। ਸੋ ਜਿੰਨੇ ਵੀ ਲੋਕ ਲੀਗਲ ਐਕਸ਼ਨ ਕਮੇਟੀ ਦੇ ਦੁਆਰਾ ਸਾਡੇ ਨਾਲ ਜੁੜ ਰਹੇ ਨੇ, ਸਾਡਾ ਸਹਿਯੋਗ ਕਰ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਰ ਪਿੰਡ, ਹਰ ਜਗ੍ਹਾ, ਹਰ ਸ਼ਹਿਰ, ਹਰ ਜ਼ਿਲ੍ਹਿਆਂ ਦੇ ਵਿੱਚ ਅਸੀਂ ਇਸ ਲੀਗਲ ਐਕਸ਼ਨ ਕਮੇਟੀ ਨੂੰ ਲੈ ਕੇ ਜਾਵਾਂਗੇ। ਜਿੱਥੇ ਵੀ ਸਾਡੀ ਜ਼ਰੂਰਤ ਹੈ ਕਿਸੇ ਨੂੰ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਜਿੰਨੇ ਵੀ ਲੋਕ ਸਾਡੇ ਕੋਲ ਮਦਦ ਲੈਣ, ਆਉਣ ਵਾਲੇ ਟਾਈਮ ਦੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਉਹਨਾਂ ਦੀ ਮਦਦ ਜ਼ਰੂਰ ਕਰਾਂਗੇ। ਸੋ ਜਿਹੜੀ ਸਾਡੀ ਲੀਗਲ ਐਕਸ਼ਨ ਕਮੇਟੀ ਆ ਆਲ ਇੰਡੀਆ ਦੀ, ਜਿਵੇਂ ਕਿ ਪੰਜਾਬ ਦੇ ਵਿੱਚ ਤੇ ਬਹੁਤ ਕੰਮ ਹੋ ਰਹੇ ਨੇ, ਲੇਕਿਨ ਪੰਜਾਬ ਤੋਂ ਬਾਹਰ ਕੋਈ ਵੀ ਕਮੇਟੀ ਕੰਮ ਨਹੀਂ ਕਰ ਰਹੀ ਹੈ। ਸੋ ਸਾਡੀ ਜਿਹੜੀ ਲੀਗਲ ਐਕਸ਼ਨ ਕਮੇਟੀ ਆ, ਹਰ ਸਟੇਟ ਦੇ ਵਿੱਚ ਪਹੁੰਚੀ ਆ, 12 ਸਟੇਟਾਂ 'ਚ ਇਹਨਾਂ ਦਾ ਕੰਮ ਪਹੁੰਚ ਚੁੱਕਿਆ ਵਾ। ਬੀਤੇ ਦਿਨੀਂ ਅਸੀਂ ਹਰਿਆਣਾ ਦੇ ਵਿੱਚ ਵੀ ਹਮਲੇ ਹੋਏ ਸੀ ਚਰਚਾਂ ਦੇ, ਉਹਨਾਂ 'ਤੇ ਵੀ FIR ਕਰਵਾਈ। ਜਿਵੇਂ ਰਾਜਸਥਾਨ ਦੇ ਵਿੱਚ ਚਰਚ ਬੰਦ ਸੀ, ਖੁਲਵਾਏ। ਯੂਪੀ ਦੇ ਵਿੱਚ ਵੀ ਕੰਮ ਚੱਲ ਰਿਹਾ, ਬਿਹਾਰ ਦੇ ਵਿੱਚ ਕੰਮ ਚੱਲ ਰਿਹਾ। ਸੋ ਇਸੇ ਤਰ੍ਹਾਂ ਬਹੁਤ ਹੀ ਐਸੀਆਂ ਸਿਟੀਆਂ ਨੇ ਜਿਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਸੋ ਪੰਜਾਬ ਦੇ ਵਿੱਚ ਤੇ ਬਹੁਤ ਹੀ ਸੂਝਵਾਨ ਲੀਡਰ ਵੀ ਨੇ, ਬਹੁਤ ਹੀ ਜਥੇਬੰਦੀਆਂ ਨੇ, ਹਰ ਇੱਕ ਦਾ ਸਹਿਯੋਗ ਕਰਦੀਆਂ ਨੇ। ਸੋ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ, ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਇੱਕ ਹਮਲਾ ਮਾਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਅੱਤਿਆਚਾਰ ਜਾਂ ਹਮਲੇ ਚਰਚਾਂ ਦੇ ਜਾਂ ਪਾਸਟਰਾਂ ਦੇ ਉੱਤੇ ਹੋ ਰਹੇ ਨੇ, ਨਾ ਹੋਣ। ਸੋ ਮੈਂ ਇਹੀ ਅਪੀਲ ਕਰਾਂਗਾ ਸਾਰੇ ਜਥੇਬੰਦੀਆਂ ਨੂੰ ਕਿ ਹਰ ਇੱਕ ਨਾਲ ਏਕਾ ਕਰਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਕੰਮ ਕਰੋ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਸੰਦੀਪ ਸੀ, ਪਿੰਡ ਬੱਬੇ ਵਾਲੀ ਤੋਂ। ਅੱਜ ਮੈਨੂੰ ਲੀਗਲ ਐਕਸ਼ਨ ਕਮੇਟੀ ਵੱਲੋਂ ਪੰਜਾਬ ਸਪੋਰਟਸ ਵਿੰਗ ਦਾ ਪ੍ਰਧਾਨ ਲਗਾਇਆ ਗਿਆ ਵਾ। ਮੈਂ ਇਹਨਾਂ ਨੂੰ ਵਾਅਦਾ ਦਿੰਦਾ ਵਾਂ ਕਿ ਮੈਂ ਇਹਨਾਂ ਨਾਲ ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ ਤੇ ਬਾਕੀ ਤੁਹਾਡੇ ਸਾਰਿਆਂ ਦਾ ਧੰਨਵਾਦ, ਮੈਨੂੰ ਤੁਸੀਂ ਇੰਨੇ ਜੋਗਾ ਇੰਨਾ ਸਨਮਾਨ ਦਿੱਤਾ ਹੋਇਆ ਹੈ। ਮਿਹਰਬਾਨੀ, ਜੈ ਮਸੀਹ।